ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਵਾਸਤੇ ਸਾਨੂੰ ਆਪਣੇ ਆਪ ਤੇ ਭਰੋਸਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਤੁਹਾਡੇ ਵਿੱਚ ਭਰੋਸੇ ਦੀ ਕਮੀ ਹੈ ਤਾਂ ਮੈਂ ਜਾਣਦਾ ਹਾਂ ਕਿਤੇ ਨਾ ਕਿਤੇ ਉਹ ਆਹ ਵਾਲੇ 7 ਕਾਰਨ ਜ਼ਰੂਰ ਹੋਣਗੇ ਜੋ ਤੁਹਾਨੂੰ ਇਸ ਵੀਡੀਓ ਵਿੱਚ ਦੱਸੇ ਜਾ ਰਹੇ ਨੇ, ਕਿਉਂਕਿ ਇਹਨਾਂ ਕਾਰਨਾਂ ਤੋਂ ਬਿਨਾਂ ਹੋਰ ਕੋਈ ਵੀ ਕਾਰਨ ਨਹੀਂ ਹੈਗਾ ਤੁਹਾਨੂੰ ਆਪਣੇ ਆਪ ਤੇ ਭਰੋਸਾ ਵਧਾਉਣ ਦਾ। ਜੇਕਰ ਤੁਹਾਨੂੰ ਆਪਣੇ ਆਪ ਤੇ ਭਰੋਸਾ ਨਹੀਂ ਹੈਗਾ ਤਾਂ ਇਹ ਵੀਡੀਓ ਤੁਹਾਡੇ ਲਈ ਏ। ਇਹ ਵੀਡੀਓ ਵੇਖਣ ਤੋਂ ਬਾਅਦ ਚ ਤੁਸੀਂ ਆਪਣੇ ਆਪ ਨੂੰ ਬਿਲਕੁਲ ਤਰੋ ਤਾਜ਼ਾ ਮਹਿਸੂਸ ਕਰੋਗੇ। ਜੇਕਰ ਤੁਸੀਂ ਤਿਆਰ ਹੋ ਆਪਣੇ ਭਰੋਸੇ ਨੂੰ ਹੋਰ ਜ਼ਿਆਦਾ ਪੱਕਾ ਕਰਨ ਲਈ, ਤਾਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹਾਂ ਕਿ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਨੂੰ ਹੋਰ ਕੋਈ ਵੀਡੀਓ ਵੇਖਣ ਦੀ ਜ਼ਰੂਰਤ ਨਹੀਂ ਪਊਗੀ। ਆਪਣੇ ਆਪ ਤੇ ਭਰੋਸਾ ਵਧਾਉਣ ਦੇ 7 ਕਾਰਨ ਹਨ ਜੋ ਤੁਹਾਨੂੰ ਇਸ ਵੀਡੀਓ ਵਿੱਚ ਦੱਸੇ ਜਾ ਰਹੇ ਨੇ। ਨੰਬਰ 1, ਆਪਣੇ ਆਪ ਤੇ ਭਰੋਸਾ ਕਰੋ। ਸਭ ਤੋਂ ਪਹਿਲਾਂ ਆਪਣੇ ਮਨ ਨੂੰ ਇਹ ਮਨਾਓ ਕਿ ਤੂੰ ਕਾਬਲ ਹੈ। ਦੂਜਿਆਂ ਦੀ ਸੋਚ ਨੂੰ ਲੋੜ ਤੋਂ ਵੱਧ ਮਹੱਤਵ ਦੇਣਾ ਬੰਦ ਕਰ ਦਿਓ। ਰੋਜ਼ ਆਪਣੇ ਆਪ ਨੂੰ ਕਹੋ, ਮੈਂ ਕਰ ਸਕਦਾ ਹਾਂ। ਇਹ ਛੋਟੀ ਜਿਹੀ ਗੱਲ ਤੇਰੀ ਜ਼ਿੰਦਗੀ ਬਦਲ ਦੇਵੇਗੀ। ਨੰਬਰ 2, ਛੋਟੇ-ਛੋਟੇ ਕੰਮ ਪੂਰੇ ਕਰੋ। ਆਪਣੇ ਆਪ ਤੇ ਭਰੋਸਾ ਵਧਾਉਣ ਲਈ ਤੁਹਾਨੂੰ ਉਹ ਵਾਲੇ ਕੰਮ ਪੂਰੇ ਕਰਨੇ ਪੈਣਗੇ ਜਿਹੜੇ ਤੁਹਾਨੂੰ ਤੁਹਾਡੇ ਮਾਂ-ਪਿਓ, ਯਾਰ ਦੋਸਤ, ਭੈਣ ਭਰਾ ਵੱਲੋਂ ਜਾਂ ਟੀਚਰਾਂ ਵੱਲੋਂ ਦਿੱਤੇ ਜਾ ਰਹੇ ਆ, ਕਿਉਂਕਿ ਜਿੰਨਾ ਤੱਕ ਤੁਸੀਂ ਛੋਟੇ-ਛੋਟੇ ਕੰਮ ਪੂਰੇ ਨਹੀਂ ਕਰਨਾ ਸਿੱਖਦੇ, ਓਨਾ ਤੱਕ ਤੁਹਾਨੂੰ ਵੱਡੇ ਕੰਮ ਪੂਰੇ ਕਰਨ ਦਾ ਹੌਸਲਾ ਨਹੀਂ ਬਣੇਗਾ। ਨੰਬਰ 3, ਆਪਣੇ ਆਸ-ਪਾਸ ਵਾਲੇ ਲੋਕ ਬਦਲੋ। ਹਮੇਸ਼ਾ ਆਪਣੇ ਆਲੇ ਦੁਆਲੇ ਉਹੀ ਲੋਕ ਰੱਖੋ ਜੋ ਤੁਹਾਨੂੰ ਉੱਪਰ ਚੜ੍ਹਦਾ ਦੇਖਦੇ ਨੇ। ਉਹਨਾਂ ਲੋਕਾਂ ਤੋਂ ਦੂਰੀ ਬਣਾ ਲਓ ਜਿਹੜੇ ਤੁਹਾਨੂੰ ਹੇਠਾਂ ਡੇਗਣਾ ਚਾਹੁੰਦੇ ਨੇ, ਕਿਉਂਕਿ ਸਹੀ ਸੰਗਤ ਹੀ ਸਹੀ ਆਤਮ ਭਰੋਸਾ ਦਿੰਦੀ ਹੈ। ਨੰਬਰ 4, ਆਪਣੇ ਆਪ ਦੀ ਤੁਲਨਾ ਕਿਸੇ ਹੋਰ ਨਾਲ ਨਾ ਕਰੋ। ਉਦੋਂ ਤੁਹਾਡਾ ਭਰੋਸਾ ਟੁੱਟਦਾ ਹੈ ਜਦੋਂ ਤੁਸੀਂ ਆਪਣੀ ਤੁਲਨਾ ਕਿਸੇ ਹੋਰ ਨਾਲ ਕਰਦੇ ਹੋ। ਉਸ ਟਾਈਮ ਤੁਹਾਡੇ ਮਨ ਦੇ ਵਿੱਚ ਬਹੁਤ ਭੈੜੇ ਭੈੜੇ ਖਿਆਲ ਆਉਂਦੇ ਨੇ। ਯਾਦ ਰੱਖੋ, ਹਰ ਮਨੁੱਖ ਦੀ ਯਾਤਰਾ ਵੱਖਰੀ ਹੈ। ਇਸ ਲਈ ਜੇਕਰ ਤੁਸੀਂ ਆਪਣੇ ਆਪ ਨੂੰ ਜਿੱਤਣਾ ਚਾਹੁੰਦੇ ਹੋ, ਦੁਨੀਆ ਨੂੰ ਜਿੱਤਣਾ ਚਾਹੁੰਦੇ ਹੋ, ਤਾਂ ਅੱਜ ਤੋਂ ਹੀ ਆਪਣੇ ਆਪ ਨੂੰ ਦੂਜਿਆਂ ਦੇ ਨਾਲ ਤੁਲਨਾ ਕਰਨੀ ਬੰਦ ਕਰ ਦਿਓ। ਨੰਬਰ 5, ਆਪਣੇ ਡਰਾਂ ਦਾ ਸਾਹਮਣਾ ਕਰੋ। ਜਿਹੜੀ ਚੀਜ਼ ਤੁਹਾਨੂੰ ਡਰਾਉਂਦੀ ਹੈ ਉਸ ਨੂੰ ਵੇਖ ਕੇ ਭੱਜੋ ਨਾ। ਹਰ ਇੱਕ ਛੋਟੀ ਗੱਲ ਨੂੰ ਚੁਣੋ ਜਿਸ ਤੋਂ ਤੁਸੀਂ ਘਬਰਾਉਂਦੇ ਹੋ ਅਤੇ ਉਸ ਦਾ ਡਟ ਕੇ ਸਾਹਮਣਾ ਕਰੋ। ਜਿੰਨਾ ਤੱਕ ਤੁਸੀਂ ਆਪਣੇ ਡਰ ਨਾਲ ਨਹੀਂ ਲੜਦੇ, ਓਨਾ ਤੱਕ ਤੁਸੀਂ ਅੰਦਰੋਂ ਮਜ਼ਬੂਤ ਨਹੀਂ ਹੋ ਸਕਦੇ।
ਨੰਬਰ 6, ਸਰੀਰਕ ਭਾਸ਼ਾ ਬਦਲੋ। ਜੇ ਤੁਸੀਂ ਝੁਕ ਕੇ ਚੱਲਦੇ ਹੋ ਤਾਂ ਬੰਦ ਕਰ ਦਿਓ। ਜੇਕਰ ਤੁਸੀਂ ਮੂੰਹ ਥੱਲੇ ਕਰਕੇ ਗੱਲ ਕਰਦੇ ਹੋ ਤਾਂ ਬੰਦ ਕਰ ਦਿਓ, ਕਿਉਂਕਿ ਜਿੰਨਾ ਤੱਕ ਤੁਸੀਂ ਸੀਨਾ ਤਾਣ ਕੇ ਨਹੀਂ ਤੁਰਦੇ, ਜਿੰਨਾ ਤੱਕ ਤੁਸੀਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕਿਸੇ ਨਾਲ ਗੱਲ ਨਹੀਂ ਕਰਦੇ, ਓਨਾ ਤੱਕ ਕੋਈ ਵੀ ਤੁਹਾਡੀਆਂ ਗੱਲਾਂ ਨੂੰ ਮਹੱਤਵ ਨਹੀਂ ਦੇਵੇਗਾ। ਸਿੱਧਾ ਖੜਾ ਹੋ ਕੇ ਨਜ਼ਰਾਂ ਮਿਲਾ ਕੇ ਗੱਲ ਕਰੋ ਅਤੇ ਹੌਲੀ ਜਿਹੀ ਮੁਸਕਰਾਹਟ ਆਪਣੇ ਚਿਹਰੇ ਤੇ ਰੱਖੋ। ਤੇਰਾ ਸਰੀਰ ਹੀ ਤੈਨੂੰ ਦੱਸੇਗਾ ਕਿ ਤੂੰ ਅੰਦਰੋਂ ਮਜ਼ਬੂਤ ਹੋ ਚੁੱਕਾ ਹੈ। ਨੰਬਰ 7, ਆਪਣੀ ਸਫਲਤਾਵਾਂ ਨੂੰ ਯਾਦ ਰੱਖੋ। ਕਦੇ ਵੀ ਇਹ ਨਾ ਸੋਚੋ ਕਿ ਤੂੰ ਕੁਝ ਕੀਤਾ ਨਹੀਂ। ਇਹ ਲਿਖਤ ਬਣਾਓ, ਜ਼ਿੰਦਗੀ ਵਿੱਚ ਜੋ ਕੁਝ ਵੀ ਤੁਸੀਂ ਹਾਸਲ ਕੀਤਾ ਹੈ। ਜਦੋਂ ਵੀ ਤੁਹਾਡਾ ਮਨ ਡੋਲਦਾ ਹੈ, ਜਦੋਂ ਵੀ ਤੁਹਾਡੇ ਦਿਮਾਗ ਦੇ ਵਿੱਚ ਨਕਾਰਾਤਮਕ ਵਿਚਾਰ ਆਉਂਦੇ ਨੇ, ਤਾਂ ਉਹਨਾਂ ਕੰਮਾਂ ਨੂੰ ਯਾਦ ਕਰੋ ਜਿਹੜੇ ਕੰਮ ਤੁਸੀਂ ਆਪਣੇ ਬਲਬੂਤੇ ਤੇ ਇਕੱਲਿਆਂ ਕੀਤੇ ਨੇ। ਆਖਿਰ ਦੇ ਵਿੱਚ ਆਪਣੇ ਆਪ ਤੇ ਭਰੋਸਾ ਕਰਨਾ ਸਿੱਖ ਲਓ, ਕਿਉਂਕਿ ਜਿਹੜਾ ਮਨੁੱਖ ਆਪਣੇ ਆਪ ਤੇ ਭਰੋਸਾ ਕਰਦਾ ਹੈ, ਉਸ ਨੂੰ ਕੋਈ ਵੀ ਦੁਨੀਆ ਦੀ ਤਾਕਤ ਹਰਾ ਨਹੀਂ ਸਕਦੀ। ਇਸ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਧੰਨਵਾਦ।